ਮੌਤ ਦੇ 9ਵੇਂ ਦਿਨ ਹੋਇਆ ਏਡੀਜੀਪੀ ਵਾਈ ਪੂਰਨ ਕੁਮਾਰ ਦਾ ਅੰਤਿਮ ਸੰਸਕਾਰ। ਏਡੀਜੀਪੀ ਨੂੰ ਦਿੱਤਾ ਗਿਆ ਗਾਰਡ ਆਫ ਆਨਰ। ਦੋਵੇਂ ਬੇਟੀਆਂ ਨੇ ਦਿੱਤੀ ਮੁੱਖ ਅਗਨੀ। ਪੰਜਾਬ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸੰਧਵਾਂ ਵੀ ਹੋਏ ਸ਼ਾਮਿਲ। ਏਡੀਜੀਪੀ ਤੇ ਇਲਜ਼ਾਮ ਲਾ ਕੇ ਸੁਸਾਈਡ ਕਰਨ ਵਾਲੇ ਏਐਸਆਈ ਦੇ ਪਰਿਵਾਰ ਨੂੰ ਮਿਲੇ ਹਰਿਆਣਾ ਦੇ ਮੁੱਖ ਮੰਤਰੀ ਸੈਣੀ। ਢੁਕਵੀਂ ਕਾਰਵਾਈ ਦਾ ਦਿੱਤਾ ਭਰੋਸਾ। ਕੱਲ੍ਹ ਏਐਸਆਈ ਸੰਦੀਪ ਕੁਮਾਰ ਨੇ ਕੀਤੀ ਸੀ ਖੁਦਕੁਸ਼ੀ। ਲੁਧਿਆਣਾ 'ਚ ਯੂਥ ਕਾਂਗਰਸ ਵੱਲੋਂ ਆਰਐਸਐਸ ਦਫ਼ਤਰ ਦੇ ਘਿਰਾਓ ਦੀ ਕੋਸ਼ਿਸ਼, ਪੁਲਿਸ ਨਾਲ ਹੋਈ ਧੱਕਾ ਮੁੱਕੀ, ਹਿਰਾਸਤ 'ਚ ਲਏ ਗਏ ਪ੍ਰਦਰਸ਼ਨਕਾਰੀ। ਤਰਨਤਾਰਨ ਜ਼ਿਮਨੀ ਚੋਣ ਲਈ ਕਾਂਗਰਸ ਉਮੀਦਵਾਰ ਕਰਨਵੀਰ ਸਿੰਘ ਬੁਰਜ ਨੇ ਭਰੀ ਨਾਮਜ਼ਦਗੀ। ਭੂਪੇਸ਼ ਬਘੇਲ, ਰਾਜਾ ਵੜਿੰਗ, ਪ੍ਰਤਾਪ ਬਾਜਵਾ ਸਣੇ ਸੀਨੀਅਰ ਆਗੂ ਰਹੇ ਮੌਜੂਦ। ਅਕਾਲੀ ਕੈਂਡੀਡੇਟ ਸੁਖਵਿੰਦਰ ਕੌਰ ਰੰਧਾਵਾ ਨੇ ਵੀ ਦਾਖਲ ਕੀਤੇ ਨਾਮਜ਼ਦਗੀ ਪੱਤਰ। ਹੜ੍ਹ ਪੀੜਤਾਂ ਨੂੰ ਮੁਆਵਜ਼ਾ ਦੇਣ ਦਾ ਸਿਲਸਿਲਾ ਜਾਰੀ। 13 ਕੈਬਨਿਟ ਮੰਤਰੀਆਂ ਵੱਲੋਂ ਅੱਡ-ਅੱਡ ਸ਼ਹਿਰਾਂ 'ਚ ਵੰਡੇ ਗਏ ਚੈੱਕ। ਮਿਸ਼ਨ ਪੁਨਰਵਾਸ ਤਹਿਤ ਕੀਤੀ ਗਈ ਵਿੱਤੀ ਮਦਦ। ਮਾਨਸਾ 'ਚ ਮਹਿਲਾ ਦਾ ਬੇਰਹਿਮੀ ਨਾਲ ਕਤਲ, ਸੜਕ ਵਿਚਾਲੇ ਹੀ ਕੁਹਾੜੀ ਨਾਲ ਵਾਰ ਕਰਕੇ ਉਤਾਰਿਆ ਮੌਤ ਦੇ ਘਾਟ। ਇੱਕ ਹੋਰ ਮਹਿਲਾ ਤੇ ਸ਼ਖਸ ਗੰਭੀਰ ਜ਼ਖਮੀ, ਬੱਚਾ ਵੀ ਨਾਲ ਸੀ ਮੌਜੂਦ। ਕਿਸਾਨ ਆਗੂ ਗੁਰਨਾਮ ਸਿੰਘ ਚੜੂਨੀ ਨੇ ਖੁਰਾਕ ਸਪਲਾਈ ਵਿਭਾਗ ਦੇ ਅਧਿਕਾਰੀ ਨੂੰ ਮਾਰਿਆ ਥੱਪੜ। ਜ਼ਿਲ੍ਹਾ ਸਕੱਤਰੇਤ ਦੇ ਬਾਹਰ ਵਿਰੋਧ ਪ੍ਰਦਰਸ਼ਨ ਦੌਰਾਨ ਹੋਇਆ ਹੰਗਾਮਾ, ਪੁਲਿਸ ਨੇ ਚੜੂਨੀ ਨੂੰ ਲਿਆ ਹਿਰਾਸਤ 'ਚ। ਧੂਰੀ 'ਚ ਦਿਖਿਆ News18 ਦੀ ਖਬਰ ਦਾ ਅਸਰ। ਆਰਟੀਓ ਨੇ ਸਕੂਲ ਵੈਨਾਂ ਦੀ ਚੈਕਿੰਗ ਲਈ ਚਲਾਈ ਸਪੈਸ਼ਲ ਕੈਂਪੇਨ। ਸ਼ਰਤਾਂ ਪੂਰੀਆਂ ਨਾ ਕਰਨ ਵਾਲਿਆਂ ਦੇ ਕੱਟੇ ਚਲਾਨ। ਬੀਤੇ ਦਿਨੀ ਫਾਟਕ ਤੇ ਫਸੀ ਰਹੀ ਸੀ ਸਕੂਲ ਵੈਨ।
हेडलाइंस के प्रायोजक।
पतंजलि गाय का घी, मां का भरोसा, प्यार से परोसा।
ਸਤਿ ਸ਼੍ਰੀ ਅਕਾਲ, News18 Punjab Haryana ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਵਿਜੇਪਾਲ ਸਿੰਘ ਬਰਾੜ। ਫਰਕ ਤਾਂ ਪੈਂਦਾ ਹੈ ਲੈ ਕੇ ਹਾਜ਼ਰ ਹਾਂ ਔਰ ਅੱਜ ਸ਼ੁਰੂਆਤ ਨਵਨੀਤ ਚਤੁਰਵੇਦੀ ਤੋਂ। ਨਵਨੀਤ ਚਤੁਰਵੇਦੀ ਸਾਰੇ ਦਰਸ਼ਕਾਂ ਨੂੰ ਯਾਦ ਹੋਏਗਾ, ਜਿਸ ਨੇ ਨੋਮੀਨੇਸ਼ਨ ਫਾਈਲ ਕੀਤੇ ਸੀ ਰਾਜ ਸਭਾ ਦੇ ਲਈ। ਉਸੇ ਨਾਲ ਜੁੜੀ ਖਬਰ ਤੋਂ ਫਰਕ ਤਾਂ ਪੈਂਦਾ ਹੈ ਦੀ ਸ਼ੁਰੂਆਤ ਕਰਦੇ ਹਾਂ। ਨਵਨੀਤ ਚਤੁਰਵੇਦੀ ਵੱਲੋਂ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਪਟੀਸ਼ਨ ਦਾਖਲ ਕੀਤੀ ਗਈ ਹੈ ਔਰ ਉਸ ਦੀ ਪਟੀਸ਼ਨ ਤੇ ਪੰਜਾਬ ਸਰਕਾਰ ਨੂੰ ਨੋਟਿਸ ਜਾਰੀ ਹੋਇਆ। ਹਾਈ ਕੋਰਟ ਨੇ ਪੰਜਾਬ ਸਰਕਾਰ ਨੂੰ ਨੋਟਿਸ ਜਾਰੀ ਕੀਤਾ ਹੈ। ਨਵਨੀਤ ਚਤੁਰਵੇਦੀ ਵੱਲੋਂ ਅਰਜ਼ੀ ਲਗਾਈ ਗਈ ਸੀ ਔਰ ਚਤੁਰਵੇਦੀ ਤੋਂ ਵੀ ਹਾਈ ਕੋਰਟ ਨੇ ਜਵਾਬ ਮੰਗਿਆ ਹੈ। 4 ਨਵੰਬਰ ਨੂੰ ਇਸ ਮਾਮਲੇ ਦੇ ਵਿੱਚ ਸੁਣਵਾਈ ਹੋਣੀ ਹੈ। ਦਰਅਸਲ ਨਵਨੀਤ ਨੇ ਰਾਜ ਸਭਾ ਦੇ ਲਈ ਆਜ਼ਾਦ ਤੌਰ ਤੇ ਨੋਮੀਨੇਸ਼ਨ ਭਰੀ ਸੀ ਔਰ ਕਿਉਂਕਿ ਨੋਮੀਨੇਸ਼ਨ ਜਦੋਂ ਕਿਸੇ ਨੇ ਰਾਜ ਸਭਾ ਦੇ ਲਈ ਦਾਖਲ ਕਰਨੀ ਹੋਵੇ ਤਾਂ ਉਸ ਦੇ ਵਿੱਚ ਘੱਟੋ ਘੱਟ 10 ਵਿਧਾਇਕਾਂ ਦਾ ਸਮਰਥਨ ਹਾਸਲ ਹੋਣਾ ਜ਼ਰੂਰੀ ਹੁੰਦਾ ਹੈ। ਉਸ ਤੋਂ ਬਿਨਾਂ ਤੁਸੀਂ ਨੋਮੀਨੇਸ਼ਨ ਫਾਈਲ ਨਹੀਂ ਕਰ ਸਕਦੇ, ਜੇ ਕਰੋਗੇ ਤਾਂ ਰੱਦ ਹੋ ਜਾਏਗੀ। ਸੋ ਇਸ ਕਰਕੇ 10 ਵਿਧਾਇਕਾਂ ਦੇ ਪਹਿਲਾਂ ਨਾਮ ਦਿੱਤੇ ਗਏ। ਜਦੋਂ ਵਿਧਾਨ ਸਭਾ ਨੇ ਕਿਹਾ ਕਿ ਇੱਥੇ ਦਸਤਖਤ ਨਹੀਂ ਹਨ ਤਾਂ ਬਾਅਦ ਦੇ ਵਿੱਚ 10 ਵਿਧਾਇਕਾਂ ਦੇ ਦਸਤਖਤਾਂ ਵਾਲਾ ਇੱਕ ਹੋਰ ਨੋਮੀਨੇਸ਼ਨ ਪੇਪਰ ਦਾਖਲ ਕਰ ਦਿੱਤਾ ਗਿਆ, ਜਿਸ ਤੋਂ ਬਾਅਦ ਉਹਨਾਂ ਵਿਧਾਇਕਾਂ ਨੇ ਸਾਹਮਣੇ ਆ ਕੇ ਕਿਹਾ ਕਿ ਸਾਡੇ ਦਸਤਖਤ ਨਹੀਂ ਹਨ, ਇਹ ਸਾਡੇ ਫਰਜ਼ੀ ਸਾਈਨ ਨੇ। ਜਿਸ ਤੋਂ ਬਾਅਦ ਪੁਲਿਸ ਕਾਰਵਾਈ ਸ਼ੁਰੂ ਹੋਈ ਤੇ ਜਦੋਂ ਰੋਪੜ ਪੁਲਿਸ ਚਤੁਰਵੇਦੀ ਨੂੰ ਗ੍ਰਿਫਤਾਰ ਕਰਨ ਪਹੁੰਚੀ ਤਾਂ ਉੱਥੇ ਚੰਡੀਗੜ੍ਹ ਪੁਲਿਸ ਪਹੁੰਚ ਗਈ। ਚੰਡੀਗੜ੍ਹ ਪੁਲਿਸ ਪਹਿਲਾਂ ਹੀ ਚਤੁਰਵੇਦੀ ਨੂੰ ਲੈ ਕੇ ਜਾ ਰਹੀ ਸੀ ਤਾਂ ਦੋਨੇ ਪੰਜਾਬ ਤੇ ਚੰਡੀਗੜ੍ਹ ਦੀ ਪੁਲਿਸ ਆਹਮੋ ਸਾਹਮਣੇ ਹੋ ਗਈਆਂ ਔਰ ਕਾਫੀ ਡਰਾਮਾ ਹੋਇਆ। ਸੋ ਆਮ ਆਦਮੀ ਪਾਰਟੀ ਨੇ ਉਸ ਤੋਂ ਬਾਅਦ ਨਵਨੀਤ ਚਤੁਰਵੇਦੀ ਤੇ ਫਰਜ਼ੀਵਾੜੇ ਦੇ ਇਲਜ਼ਾਮ ਲਾਉਂਦੇ ਹੋਏ ਬੀਜੇਪੀ ਤੇ ਨਿਸ਼ਾਨੇ ਸਾਧੇ। ਨਵਨੀਤ ਚਤੁਰਵੇਦੀ ਦੇ ਖਿਲਾਫ ਵੱਖ-ਵੱਖ ਥਾਣਿਆਂ ਦੇ ਵਿੱਚ ਪੰਜਾਬ ਪੁਲਿਸ ਵੱਲੋਂ FIR ਦਰਜ ਕੀਤੀਆਂ ਗਈਆਂ ਨੇ। ਹਾਲਾਂਕਿ ਉਸ ਦੀ ਨਾਮਜ਼ਦਗੀ ਰੱਦ ਹੋ ਚੁੱਕੀ ਹੈ, ਪਰ ਹੁਣ ਮਸਲਾ ਕਾਨੂੰਨੀ ਕਾਰਵਾਈ ਤੇ ਆ ਕੇ ਖੜਾ ਔਰ ਮਾਮਲਾ ਪੰਜਾਬ ਹਰਿਆਣਾ ਹਾਈ ਕੋਰਟ ਤੱਕ ਪਹੁੰਚ ਗਿਆ। ਉਮੇਸ਼ ਸ਼ਰਮਾ ਮੇਰੇ ਸਹਿਯੋਗੀ ਜੁੜੇ ਨੇ ਹੋਰ ਜਾਣਕਾਰੀ ਦੇ ਲਈ। ਉਮੇਸ਼, ਕੀ ਕੁਝ ਪਟੀਸ਼ਨ ਦੇ ਵਿੱਚ ਕਿਹਾ ਗਿਆ ਸੀ ਔਰ ਕੋਈ ਟਿੱਪਣੀ ਕੋਰਟ ਦੀ?
ਦੇਖੋ, ਨਵਨੀਤ ਚਤੁਰਵੇਦੀ ਨੇ ਤਿੰਨ ਮੰਗਾਂ ਨੂੰ ਲੈ ਕੇ ਆਪਣੀ ਜਿਹੜੀ ਪਟੀਸ਼ਨ ਹੈ ਉਹ ਹਾਈ ਕੋਰਟ ਵਿੱਚ ਦਾਖਲ ਕੀਤੀ ਸੀ। ਇੱਕ ਤਾਂ ਕਿ ਉਹਦੀ ਜਾਨ ਮਾਲ ਨੂੰ ਖਤਰਾ ਹੈ, ਦੂਜਾ ਕਿ ਜਿਹੜੀ FIR ਉਹਦੇ ਅਗੇਂਸਟ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ 'ਚ ਹੈ ਉਹਦੀ ਡਿਟੇਲ ਦਿੱਤੀ ਜਾਵੇ, ਔਰ ਤੀਜੀ ਇਹ ਹੈ ਕਿ ਜੇ ਅਰੈਸਟ ਕਰਨਾ ਚਾਹੁੰਦੀ ਹੈ ਪੁਲਿਸ ਤਾਂ ਇੱਕ ਟਾਈਮ ਹੁੰਦਾ 10 ਦਿਨ ਦਾ, ਮੈਨੂੰ ਟਾਈਮ ਦਿੱਤਾ ਜਾਵੇ।
ਹੂੰ ਹੂੰ
ਜਿੱਦਾਂ ਹੀ ਇਹ ਪਟੀਸ਼ਨ ਹੈ, ਉਸ ਤੋਂ ਇਲਾਵਾ ਪੰਜਾਬ ਪੁਲਿਸ ਵੱਲੋਂ ਵੀ ਇੱਕ ਪਟੀਸ਼ਨ ਹੈ ਜਿਹੜੀ ਉਹ ਵੀ ਫਾਈਲ ਕੀਤੀ ਗਈ ਹੈ ਕਿ ਚੰਡੀਗੜ੍ਹ ਪੁਲਿਸ ਨੇ ਸਾਨੂੰ ਸਾਡੇ ਕੰਮ 'ਚ ਦਖਲਅੰਦਾਜ਼ੀ ਕੀਤੀ ਹੈ, ਅਰੈਸਟ ਵਾਰੰਟ ਹੈ ਨਵਨੀਤ ਚਤੁਰਵੇਦੀ ਦੇ ਖਿਲਾਫ, ਉਹ ਤਾਮੀਲ ਨਹੀਂ ਹੋਣ ਦਿੱਤੇ, ਇਹਨੂੰ ਲੈ ਕੇ ਵੀ ਪਟੀਸ਼ਨ ਹੈ। ਹਾਈ ਕੋਰਟ ਨੇ ਦੋਨੋਂ ਪੱਖਾਂ ਨੂੰ, ਯਾਨੀ ਕਿ ਨਵਨੀਤ ਦੀ ਪਟੀਸ਼ਨ ਤੇ ਪੰਜਾਬ ਸਰਕਾਰ ਨੂੰ ਨੋਟਿਸ ਜਾਰੀ ਕੀਤਾ ਹੈ ਵੀ ਪੰਜਾਬ ਸਰਕਾਰ ਜਵਾਬ ਦਾਖਲ ਕਰੇ, ਔਰ ਪੰਜਾਬ ਸਰਕਾਰ ਦੀ ਪਟੀਸ਼ਨ ਤੇ ਨਵਨੀਤ ਉਹਨਾਂ ਦੇ ਵਕੀਲ ਨੂੰ ਨੋਟਿਸ ਜਾਰੀ ਕੀਤਾ ਵੀ ਉਹ ਵੀ ਜਵਾਬ ਦੇਣ।
ਠੀਕ ਹੈ ਹੂੰ
4 ਨਵੰਬਰ ਨੂੰ ਅਗਲੀ ਸੁਣਵਾਈ ਹੈ। ਫਿਲਹਾਲ ਇਹ ਹੈ ਕਿ ਗ੍ਰਿਫਤਾਰੀ ਦੀ ਤਲਵਾਰ ਲਟਕੀ ਹੋਈ ਹੈ, ਕਿਉਂਕਿ ਹਾਈ ਕੋਰਟ ਨੇ ਨਾ ਤਾਂ ਇਹ ਕਿਹਾ ਵੀ ਇਹ ਅਰੈਸਟ ਨਾ ਕਰੋ, ਨਾ ਇਹ ਕਿਹਾ ਕਿ ਅਰੈਸਟ।
ਹੂੰ ਹੂੰ ਜਾਂ ਕੋਈ ਅਗਾਊਂ ਜਾਣਕਾਰੀ ਦੇਣੀ ਜਾਂ ਜਿਸ ਤਰੀਕੇ ਦੀ ਮੰਗ ਕੀਤੀ ਜਾ ਰਹੀ ਸੀ।
ਜੀ ਬਿਲਕੁਲ। ਤਾਂ ਹੁਣ ਇਹ ਹੈ ਕਿ ਕਿਉਂਕਿ ਅਰੈਸਟ ਵਾਰੰਟ ਆਲਰੇਡੀ ਮੈਜਿਸਟ੍ਰੇਟ ਦਾ ਇੱਕ ਇਸ਼ੂ ਹੈ, ਲੇਕਿਨ ਵਕੀਲਾਂ ਦਾ ਇਹ ਕਹਿਣਾ ਸੀਗਾ ਨਵਨੀਤ ਦੇ ਕਿ ਚੰਡੀਗੜ੍ਹ ਦੀ ਜੁਰਿਡਿਕਸ਼ਨ ਬਣਦੀ ਹੈ, ਤਾਂ ਇਹ ਧੱਕੇ ਨਾਲ ਲੈ ਜਾ ਰਹੇ ਸੀ, ਜਦਕਿ ਪੰਜਾਬ ਸਰਕਾਰ ਦੇ ਵਕੀਲਾਂ ਦਾ ਕਹਿਣਾ ਸੀ ਇਹਨਾਂ ਨੇ ਸਾਡੀ ਕਸਟਡੀ ਤੋਂ ਨਵਨੀਤ ਨੂੰ ਖੋਹਿਆ।
ਹੂੰ ਹੂੰ ਅੱਛਾ, ਆਮ ਤੌਰ ਤੇ ਉਮੇਸ਼, ਆਪਾਂ ਜਦੋਂ ਐਸੇ ਕੇਸਾਂ ਦੇ ਵਿੱਚ ਦੇਖਦੇ ਹਾਂ ਕਿ ਜਿਸ ਵੱਲੋਂ ਵੀ ਅਗਾਊਂ ਜ਼ਮਾਨਤ ਦੀ ਪਟੀਸ਼ਨ ਪਾਈ ਹੁੰਦੀ ਹੈ ਜਾਂ ਕਈ ਵਾਰੀ ਇਹ ਕਿਹਾ ਜਾਂਦਾ ਹੈ ਕਿ ਜੇ ਕੋਈ ਵੀ ਕਾਰਵਾਈ ਕਰਨੀ ਹੈ ਤਾਂ ਉਸ ਤੋਂ ਪਹਿਲਾਂ ਹਫ਼ਤੇ ਦਾ ਜਾਂ 10 ਦਿਨ ਦਾ ਨੋਟਿਸ ਦਿੱਤਾ ਜਾਵੇ ਜਾਂ ਜਾਂਚ ਦੇ ਲਈ ਸੱਦਿਆ ਜਾਵੇ। ਜੇ ਬੰਦਾ ਜਾਂਚ ਸਹਿਯੋਗ ਨਹੀਂ ਕਰਦਾ ਫਿਰ ਅੱਗੇ ਉਸ ਦੀ ਗ੍ਰਿਫਤਾਰੀ ਤੱਕ ਗੱਲ ਚਲੀ ਜਾਂਦੀ ਹੈ। ਕੀ ਐਸਾ ਕੁਝ ਕਿਹਾ ਗਿਆ ਉੱਥੇ?
ਵਿਜੇ, ਦੇਖੋ, ਕੋਰਟ 'ਚ ਜਿਹੜੀ ਪਟੀਸ਼ਨ ਪ੍ਰੇਅਰ ਹੈ ਉਹਦੇ ਮੁਤਾਬਿਕ ਆਰਗੂਮੈਂਟ ਕੀਤੇ ਗਏ। ਪੰਜਾਬ ਸਰਕਾਰ ਦੇ ਵਕੀਲਾਂ ਦਾ ਇਹ ਕਹਿਣਾ ਸੀਗਾ, ਏਜੀ ਐਡਵੋਕੇਟ ਜਨਰਲ ਜਿਹੜੇ ਨੇ ਬੇਦੀ ਨੇ, ਉਹ ਖੁਦ ਪੇਸ਼ ਹੋਏ ਸੀ।
ਹੂੰ
ਉਹਨਾਂ ਨੇ ਕਿਹਾ ਕਿ ਨਵਨੀਤ ਨੇ ਰਾਜ ਸਭਾ ਲਈ ਜਿਹੜਾ ਪਰਚਾ ਭਰਿਆ ਉਹਦੇ ਵਿੱਚ ਫਰਜ਼ੀਵਾੜਾ ਕੀਤਾ ਗਿਆ ਔਰ ਕਈ ਜਿੱਦਾਂ ਜੈਤੋ ਦਾ ਨਾਂ ਲਿਖਿਆ, ਜੈਤੋ ਦਾ ਨਾਂ ਸਪੈਲਿੰਗ ਗਲਤ ਹੈ, ਇਹ ਕਨਸਟੀਚੁਐਂਸੀ ਹੈ ਹੀ ਨਹੀਂ, ਤੇ ਜਿਹੜੇ ਸਾਈਨ ਦਾ ਜ਼ਿਕਰ ਕੀਤਾ ਉਹ ਫਰਜ਼ੀ ਨੇ, ਔਰ ਐਮਐਲਏ ਨੇ ਹੀ ਖੁਦ, ਜਿਹੜੇ ਐਮਐਲਏ ਨੇ ਉਹਨਾਂ ਨੇ ਹੀ ਖੁਦ ਇਹ ਮਾਮਲੇ ਦਰਜ ਕਰਾਏ ਨੇ, ਤਾਂ ਸਿੱਧਾ ਸਿੱਧਾ ਫਰਜ਼ੀਵਾੜਾ ਹੈ।
ਹੂੰ
ਹਾਲਾਂਕਿ ਦੇਖੋ, ਕੋਰਟ ਨੇ ਇੱਕ ਵਾਰ ਪੁੱਛਿਆ ਕਿ ਇਹ ਜਿਹੜਾ ਫਰਜ਼ੀਵਾੜਾ ਤੁਸੀਂ ਕਿਵੇਂ ਕਹਿ ਸਕਦੇ ਹੋ, ਇਹ ਤਾਂ ਚਲੋ ਜਾਂਚ ਦਾ ਵਿਸ਼ਾ ਹੈ, ਲੇਕਿਨ ਜਦੋਂ ਕਿਹਾ ਕਿ ਵਾਰੰਟ ਨੇ, ਮੈਜਿਸਟ੍ਰੇਟ ਦੇ ਵਾਰੰਟ ਨੇ, ਤਾਂ ਫਿਰ ਕੋਰਟ ਨੇ ਕਿਹਾ ਠੀਕ ਹੈ, ਹੁਣ 4 ਨਵੰਬਰ ਅਗਲੀ ਡੇਟ ਹੈ, ਆਪਣਾ ਆਪਣਾ ਤੁਸੀਂ ਜਵਾਬ ਦਿਓ।
ਠੀਕ ਹੈ, ਧੰਨਵਾਦ ਉਮੇਸ਼ ਇਸ ਜਾਣਕਾਰੀ ਦੇ ਲਈ। ਤਾਂ ਨਵਨੀਤ ਚਤੁਰਵੇਦੀ ਦੀ ਪਟੀਸ਼ਨ ਤੇ ਨੋਟਿਸ ਹੋਇਆ ਪੰਜਾਬ ਸਰਕਾਰ ਨੂੰ ਔਰ ਜਿਹੜੀ ਪੰਜਾਬ ਸਰਕਾਰ ਨੇ ਅਰਜ਼ੀ ਲਾਈ ਉਹਦੇ ਤੇ ਨੋਟਿਸ ਹੋਇਆ ਨਵਨੀਤ ਚਤੁਰਵੇਦੀ ਨੂੰ। ਦੋਨਾਂ ਨੂੰ ਜਵਾਬ ਦੇਣ ਦੇ ਲਈ 4 ਨਵੰਬਰ ਦੀ ਤਰੀਕ ਤੈਅ ਕੀਤੀ ਗਈ। ਗ੍ਰਿਫਤਾਰੀ ਤੋਂ ਬਚਣ ਦੇ ਲਈ ਪਟੀਸ਼ਨ ਦਾਇਰ ਕੀਤੀ। ਦਰਅਸਲ ਪੰਜਾਬ ਪੁਲਿਸ ਨੇ ਨਾਮਜ਼ਦਗੀ 'ਚ ਜਾਲਸਾਜ਼ੀ ਦੇ ਆਰੋਪ 'ਚ ਨਵਨੀਤ ਚਤੁਰਵੇਦੀ ਦੇ ਖਿਲਾਫ FIR ਦਰਜ ਕੀਤੀ ਹੈ।
तो मुझे उन पर्चों की लीगल रेमेडीज तो मुझे देखनी ही पड़ेगी।
जी।
मैं आपको कुछ भी बोलूं, मीडिया में आप कुछ भी चलाओ, वो चीज़ें मैटर नहीं करती। मैटर ये है कि पर्चा दाखिल हो चुका है और मुझे उस पर्चे की लीगल रेमेडी जाहिर है देखनी पड़ेगी।
ਨਵਨੀਤ ਚਤੁਰਵੇਦੀ ਦਾ ਦਾਅਵਾ ਹੈ ਕਿ ਉਹਨਾਂ ਦੇ ਕੋਲ ਆਪ ਦੇ 10 ਵਿਧਾਇਕਾਂ ਦਾ ਸਮਰਥਨ ਹੈ।
जो है वो लीगल तरीके से ही आएगी, वो मीडिया से बात करने से उसका समाधान नहीं होगा, या मेरे कहने से भी समाधान नहीं होगा कि कौन सच है कौन झूठ है।
जी। बिल्कुल। जी। जी।
ਇਧਰ ਆਮ ਆਦਮੀ ਪਾਰਟੀ ਦਾ ਆਰੋਪ ਹੈ ਕਿ ਸਾਰੇ ਵਿਧਾਇਕਾਂ ਦੇ ਦਸਤਖਤ ਫਰਜ਼ੀ ਨੇ।
20 ਐਮਐਲਏਆਂ ਦਾ ਨਾਮ ਜਿਹੜਾ ਉਹ ਆਪਣੇ ਤੌਰ ਤੇ ਮਿਸਯੂਜ਼ ਕਰ ਲਿਆ, ਜਿਨ੍ਹਾਂ ਵਿੱਚੋਂ 10 ਐਮਐਲਏਆਂ ਦੇ ਸਾਈਨ ਵੀ ਇਹਨਾਂ ਨੇ ਆਪ ਹੀ ਜਿਹੜੇ ਉਹ ਕਾਪੀ ਪੇਸਟ ਜਾਂ ਕਾਪੀ ਕਰ ਜਿਹੜੇ ਉਹ ਕਰ ਲਏ।
ਉੱਥੇ ਹੀ ਤਮਾਮ ਵਿਧਾਇਕਾਂ ਦੀ ਸ਼ਿਕਾਇਤ ਤੇ ਨਵਨੀਤ ਚਤੁਰਵੇਦੀ ਦੇ ਖਿਲਾਫ ਵੱਖ-ਵੱਖ ਥਾਣਿਆਂ 'ਚ ਕਈ ਮਾਮਲੇ ਦਰਜ ਕੀਤੇ ਗਏ ਨੇ। ਤੇ ਉਧਰ ਤਰਨਤਾਰਨ ਜ਼ਿਮਨੀ ਚੋਣ ਲਈ ਵੀ ਅਖਾੜਾ ਪੱਕ ਚੁੱਕਿਆ ਤੇ ਨਾਮਜ਼ਦਗੀਆਂ ਦਾ ਦੌਰ ਸ਼ੁਰੂ ਹੋ ਚੁੱਕਿਆ। ਇਸੇ ਲੜੀ ਤਹਿਤ ਕਾਂਗਰਸ ਦੇ ਉਮੀਦਵਾਰ ਕਰਨਵੀਰ ਸਿੰਘ ਬੁਰਜ ਨੇ ਵੀ ਕਾਗਜ਼ ਭਰੇ। ਪਹਿਲਾਂ ਰੋਡ ਸ਼ੋਅ ਰਾਹੀਂ ਸ਼ਕਤੀ ਪ੍ਰਦਰਸ਼ਨ ਕੀਤਾ ਗਿਆ, ਜਿਸ ਦੌਰਾਨ ਉਹਨਾਂ ਨਾਲ ਭੂਪੇਸ਼ ਬਘੇਲ, ਰਾਜਾ ਵੜਿੰਗ, ਪ੍ਰਤਾਪ ਬਾਜਵਾ ਤੇ ਚਰਨਜੀਤ ਚੰਨੀ ਸਣੇ ਸੀਨੀਅਰ ਆਗੂ ਮੌਜੂਦ ਰਹੇ।
ਸੋ ਮੈਨੂੰ ਇਹ ਲੱਗਿਆ ਕਿ ਲੋਕ ਚੁੱਪ ਨੇ, ਖਾਮੋਸ਼ ਨੇ, ਲੇਕਿਨ ਜਿਸ ਪ੍ਰਕਾਰ ਉਹਨਾਂ ਦੀਆਂ ਚਿਹਰੇ ਨੇ, ਅੱਖਾਂ 'ਚ ਮੁਸਕਰਾਹਟ ਹੈ, ਸੋ ਲੱਗਦਾ ਹੈ ਕਿ ਕੁਝ ਚੰਗਾ ਹੋਣ ਵਾਲਾ।
ਤਰਨਤਾਰਨ ਵਾਸੀਆਂ ਦਾ, ਮੈਂ ਆਪਣੀ ਇੰਟਾਇਰ ਲੀਡਰਸ਼ਿਪ ਦਾ, ਸਾਰਿਆਂ ਦਾ ਦਿਲੋਂ ਧੰਨਵਾਦ ਕਰਦਾ, ਕਿਉਂਕਿ ਅੱਜ ਸਾਰਿਆਂ ਨੇ ਬਹੁਤ ਹੀ ਉਤਸ਼ਾਹ ਦੇ ਨਾਲ ਮੈਨੂੰ ਸਪੋਰਟ ਕਰਦੇ ਹੋਇਆਂ ਮੇਰੇ ਇੱਥੇ ਪੇਪਰਸ ਨੋਮੀਨੇਟ ਫਾਈਲ ਕੀਤੇ।
ਜ਼ਿਮਨੀ ਚੋਣ ਲਈ ਹਰ ਪਾਰਟੀ ਪੱਬਾਂ ਭਾਰ ਹੈ ਤੇ ਪੂਰੀ ਤਾਕਤ ਝੋਕ ਰਹੀ ਹੈ। ਦੂਜੇ ਪਾਸੇ ਇਸ ਚੋਣ ਨੂੰ 2027 ਤੋਂ ਪਹਿਲਾਂ ਸੈਮੀਫਾਈਨਲ ਵਜੋਂ ਵੀ ਦੇਖਿਆ ਜਾ ਰਿਹਾ ਹੈ।
ਤੇ ਉਧਰ ਦੂਜੇ ਪਾਸੇ ਅਕਾਲੀ ਦਲ ਦੇ ਉਮੀਦਵਾਰ ਸੁਖਵਿੰਦਰ ਕੌਰ ਰੰਧਾਵਾ ਵੱਲੋਂ ਵੀ ਨਾਮਜ਼ਦਗੀ ਪੱਤਰ ਦਾਖਲ ਕੀਤੇ ਗਏ। ਉਹਨਾਂ ਨਾਲ ਪਾਰਟੀ ਪ੍ਰਧਾਨ ਸੁਖਬੀਰ ਬਾਦਲ ਵੀ ਨਜ਼ਰ ਆਏ। ਵੱਡੀ ਗਿਣਤੀ 'ਚ ਪਾਰਟੀ ਸਮਰਥਕਾਂ ਨਾਲ ਰੋਡ ਸ਼ੋਅ ਜ਼ਰੀਏ ਦਮਖਮ ਵਿਖਾਇਆ ਗਿਆ ਤੇ ਬਾਅਦ 'ਚ ਨੋਮੀਨੇਸ਼ਨ ਦਾਖਲ ਕੀਤਾ ਗਿਆ।
ਆ ਜਿਹੜੀ ਤਰਨਤਾਰਨ ਦੀ ਜੰਗ ਹੈ, ਮੈਂ ਕਹਿ ਸਕਦਾ ਪੰਜਾਬ ਦੇ ਲੋਕਾਂ ਨੇ ਇੱਥੇ ਇਹੋ ਜਿਹਾ ਫਤਵਾ ਦੇਣਾ ਹੈ, ਕਿਉਂਕਿ 10 ਸਾਲ, ਤਕਰੀਬਨ 9 ਸਾਲ ਕਾਂਗਰਸ ਤੇ ਝਾੜੂ ਵਾਲਿਆਂ ਨੇ ਤਬਾਹ ਕਰਤਾ ਪੰਜਾਬ।
ਜ਼ਿਕਰਯੋਗ ਹੈ ਕਿ ਤਰਨਤਾਰਨ ਜ਼ਿਮਨੀ ਚੋਣ ਲਈ 11 ਨਵੰਬਰ ਨੂੰ ਵੋਟਾਂ ਪੈਣੀਆਂ ਨੇ ਤੇ 14 ਨਵੰਬਰ ਨੂੰ ਨਤੀਜੇ ਆਉਣਗੇ। ਆਪ ਵਿਧਾਇਕ ਕਸ਼ਮੀਰ ਸਿੰਘ ਸੋਹਲ ਦੀ ਮੌਤ ਤੋਂ ਬਾਅਦ ਇਹ ਸੀਟ ਖਾਲੀ ਹੋਈ ਸੀ। ਤੇ ਖਬਰ ਹਿਮਾਚਲ ਤੋਂ ਹੈ, ਜਿੱਥੇ ਊਨਾ ਦੇ ਵਿੱਚ ਇੱਕ ਵੱਡਾ ਬੱਸ ਹਾਦਸਾ ਹੋਇਆ। ਹਿਮਾਚਲ ਰੋਡਵੇਜ ਦੀ ਬੱਸ ਬੇਕਾਬੂ ਹੋ ਕੇ ਇੱਕ ਡਿਵਾਈਡਰ ਦੇ ਨਾਲ ਜਾ ਟਕਰਾਈ। ਤੇਜ਼ ਰਫ਼ਤਾਰੀ ਕਰਕੇ ਇਹ ਹਾਦਸਾ ਘਟਿਆ। ਗਨੀਮਤ ਰਹੀ ਕਿ ਬੱਸ ਪਲਟਣ ਤੋਂ ਬਚਾ ਰਿਹਾ। ਹਾਦਸੇ 'ਚ ਕਿਸੇ ਸਵਾਰੀ ਨੂੰ ਕੋਈ ਸੱਟ ਨਹੀਂ ਲੱਗੀ, ਪਰ ਜਿਸ ਤਰੀਕੇ ਦਾ ਏਰੀਆ ਸੀ, ਜਿਸ ਜਗ੍ਹਾ ਤੇ ਐਕਸੀਡੈਂਟ ਹੋਇਆ ਸੀ, ਬਹੁਤ ਵੱਡਾ ਨੁਕਸਾਨ ਹੋ ਸਕਦਾ ਸੀ, ਪਰ ਗਨੀਮਤ ਰਹੀ ਕਿ ਬਚਾਅ ਹੋ ਗਿਆ। ਤੇ ਸੁਪਰੀਮ ਕੋਰਟ ਨੇ ਦਿੱਲੀ ਐਨਸੀਆਰ ਦੇ ਵਿੱਚ ਗ੍ਰੀਨ ਪਟਾਕੇ ਚਲਾਉਣ ਦੀ ਤੇ ਵੇਚਣ ਦੀ ਇਜਾਜ਼ਤ ਦੇ ਦਿੱਤੀ। ਇਹ ਪਰਮਿਸ਼ਨ 18 ਤੋਂ 21 ਅਕਤੂਬਰ ਤੱਕ ਦੇ ਲਈ ਹੈ। ਇਸ ਦੌਰਾਨ ਲੋਕ ਸਵੇਰ 6 ਵਜੇ ਤੋਂ 7 ਵਜੇ ਤੱਕ ਤੇ ਰਾਤ 8 ਵਜੇ ਤੋਂ 10 ਵਜੇ ਤੱਕ, ਯਾਨੀ ਕੁੱਲ 3 ਘੰਟੇ ਹੀ ਗ੍ਰੀਨ ਪਟਾਕੇ ਚਲਾ ਸਕਣਗੇ।
लोगों की भावनाओं से जुड़ा हमारा ये दीपावली का महापर्व शायद इन पटाखों की स्वीकृति के बिना सूना रह जाता, हमारे बच्चे उदास हो जाते, परंतु आज आपने ये स्वीकृति दे करके हमें बहुत ही एक खुशी प्रदान की है और हम पर्यावरण और परंपरा को एक साथ चलाते हुए पूरी तरीके से सजग रहेंगे।
ਇਸ ਤੋਂ ਪਹਿਲਾਂ ਸੁਪਰੀਮ ਕੋਰਟ ਨੇ 17 ਸਤੰਬਰ ਨੂੰ ਦਿੱਲੀ ਐਨਸੀਆਰ 'ਚ ਹਵਾ ਪ੍ਰਦੂਸ਼ਣ ਤੇ ਪਰਾਲੀ ਸਾੜਨ ਨਾਲ ਸੰਬੰਧਿਤ ਮਾਮਲੇ ਤੇ ਸੁਣਵਾਈ ਕੀਤੀ। ਉਦੋਂ ਕੋਰਟ ਨੇ ਕਿਹਾ ਸੀ ਕਿ ਕਿਸਾਨ ਸਾਡੇ ਅੰਨਦਾਤਾ ਨੇ, ਪਰ ਵਾਤਾਵਰਣ ਨੂੰ ਬਚਾਉਣਾ ਵੀ ਜ਼ਰੂਰੀ ਹੈ। ਕੋਰਟ ਨੇ ਪੰਜਾਬ ਸਰਕਾਰ ਤੋਂ ਪੁੱਛਿਆ ਕਿ ਜੋ ਕਿਸਾਨ ਪਰਾਲੀ ਨਾ ਸਾੜਨ ਦੇ ਸਰਕਾਰੀ ਆਦੇਸ਼ ਦਾ ਉਲੰਘਣ ਕਰਦੇ ਨੇ, ਉਹਨਾਂ ਨੂੰ ਗ੍ਰਿਫਤਾਰ ਕਿਉਂ ਨਹੀਂ ਕੀਤਾ ਜਾਂਦਾ। ਗੁਰਦਾਸਪੁਰ ਦੇ ਕਲਾਨੌਰ ਦੇ ਵਿੱਚ ਕੈਬਨਿਟ ਮੰਤਰੀ ਹਰਭਜਨ ਸਿੰਘ ਈਟੀਓ ਦੇ ਕਾਫਲੇ ਦਾ ਐਕਸੀਡੈਂਟ। ਮੰਤਰੀ ਦੀ ਪਾਇਲਟ ਗੱਡੀ ਦੀ ਦੂਜੀ ਕਾਰ ਨਾਲ ਟੱਕਰ ਹੋਈ। ਇਹ ਗੱਡੀ ਅਚਾਨਕ ਕਾਫਲੇ 'ਚ ਵੜੀ ਸੀ। ਇਸ ਟੱਕਰ 'ਚ ਦੋਨੋਂ ਗੱਡੀਆਂ ਬੁਰੀ ਤਰ੍ਹਾਂ ਟੁੱਟ ਗਈਆਂ, ਜਿਸ ਵਿੱਚ ਉਹਨਾਂ ਦੇ 3 ਗਨਮੈਨ ਤੇ ਕਾਰ ਸਵਾਰ ਗੰਭੀਰ ਰੂਪ ਨਾਲ ਜ਼ਖਮੀ ਹੋ ਗਏ।
ਜਿਹਦੇ ਵਿੱਚ ਪੰਜ ਜਿਹੜੇ ਪੇਸ਼ੈਂਟ, ਜਿਹੜੇ ਲੋਕ ਉਹ ਜ਼ਖਮੀ ਹੋਏ ਹਨ। ਇਹਨਾਂ ਵਿੱਚੋਂ ਪੰਜ ਦੇ ਪੰਜ ਪੇਸ਼ੈਂਟ ਸੀਐਸਸੀ ਕਲਾਨੌਰ ਆਏ ਹਨ, ਜਿਨ੍ਹਾਂ ਦੇ ਤਿੰਨ ਦੇ ਹੈੱਡ ਇੰਜਰੀ ਹੈਗੀ ਹੈ, ਇੱਕ ਦੇ ਚੈਸਟ ਇੰਜਰੀ ਹੈਗੀ ਹੈ ਤੇ ਇੱਕ ਦੇ ਬੈਕ ਇੰਜਰੀ ਤੇ ਨੈਕ ਦੇ ਪੇਨ ਕੰਪਲੇਨ ਕਰ ਰਹੇ ਹਨ।
ਹਾਦਸਾ ਗੁਰਦਾਸਪੁਰ 'ਚ ਕਲਾਨੌਰ ਗੁਰਦਾਸਪੁਰ ਰੋਡ ਤੇ ਅੱਡਾ ਨੜਾਂ ਵਾਲੀ ਦੇ ਕੋਲੇ ਹੋਇਆ। ਜਿਸ ਵੇਲੇ ਹਾਦਸਾ ਹੋਇਆ, ਮੰਤਰੀ ਵੀ ਕਾਫਲੇ 'ਚ ਮੌਜੂਦ ਸਨ। ਉਹਨਾਂ ਦੇ ਨਾਲ ਅਫਸਰਾਂ ਦੀ ਇੱਕ ਟੀਮ ਵੀ ਸੀ। ਹਾਦਸੇ ਤੋਂ ਬਾਅਦ ਮੰਤਰੀ ਨੇ ਤੁਰੰਤ ਆਪਣਾ ਕਾਫਲਾ ਰੁਕਵਾਇਆ ਤੇ ਉਹਨਾਂ ਦੀ ਟੀਮ ਨੇ 108 ਐਂਬੂਲੈਂਸ ਨੂੰ ਫੋਨ ਕੀਤਾ ਤੇ ਜ਼ਖਮੀਆਂ ਨੂੰ ਤੁਰੰਤ ਹਸਪਤਾਲ ਲਿਜਾਇਆ ਗਿਆ। ਤੇ ਖਬਰ ਹੁਸ਼ਿਆਰਪੁਰ ਤੋਂ ਹੈ। ਹੁਸ਼ਿਆਰਪੁਰ 'ਚ ਸਿਹਤ ਵਿਭਾਗ ਨੇ 700 ਕਿਲੋ ਘਟੀਆ ਕੁਆਲਿਟੀ ਦਾ ਪਨੀਰ ਜ਼ਬਤ ਕੀਤਾ ਤੇ ਘਟੀਆ ਕੁਆਲਿਟੀ ਦਾ 7 ਕੁਇੰਟਲ ਪਨੀਰ ਹਰਿਆਣਾ ਨੰਬਰ ਦੀ ਗੱਡੀ 'ਚੋਂ ਮਿਲਿਆ, ਜਿਸ ਨੂੰ ਮੁਕੇਰੀਆਂ ਬੱਸ ਅੱਡੇ ਨੇੜੇ ਸਿਹਤ ਵਿਭਾਗ ਨੇ ਨਾਕਾ ਲਾ ਕੇ ਰੋਕਿਆ ਸੀ। ਸਿਹਤ ਵਿਭਾਗ ਨੇ ਇਸ ਪਨੀਰ ਦਾ ਸੈਂਪਲ ਲੈ ਕੇ ਜਾਂਚ ਲਈ ਭੇਜ ਦਿੱਤਾ, ਜਿਸ ਤੋਂ ਬਾਅਦ ਸਖਤ ਐਕਸ਼ਨ ਲਿਆ ਜਾਏਗਾ।
ਗੱਡੀ ਜਿਹੜੀ ਕਿ ਹਰਿਆਣੇ ਤੋਂ ਆ ਰਹੀ ਸੀ ਔਰ ਇੱਥੇ ਮੁਕੇਰੀਆਂ 'ਚ ਉਹਨਾਂ ਨੇ ਪਨੀਰ ਡਿਸਟ੍ਰੀਬਿਊਟ ਕਰਨਾ ਸੀ। ਨੀਅਰ ਅਬਾਊਟ 7 ਕੁਇੰਟਲ ਦੇ ਕਰੀਬ ਪਨੀਰ ਸੀ, ਉਹ ਉਹਨਾਂ ਨੇ ਪਕੜਿਆ ਔਰ ਉਸੇ ਟਾਈਮ ਹੀ ਉਹਨਾਂ ਨੇ ਸੈਂਪਲ ਵੀ ਲੈ ਲਏ ਔਰ ਨਾਲ ਹੀ ਇਹ ਜਿਹੜਾ ਜਿੰਨਾ ਵੀ ਪਨੀਰ ਸੀ, ਇਹਨੂੰ ਅਸੀਂ ਕੋਲਡ ਸਟੋਰ ਵਿੱਚ ਸਟੋਰ ਕਰ ਲਿਆ।
ਕਾਬਲੇ ਗੌਰ ਹੈ ਕਿ ਤਿਉਹਾਰੀ ਸੀਜ਼ਨ 'ਚ ਵੱਡੇ ਪੱਧਰ ਤੇ ਮਿਲਾਵਟ ਦਾ ਕੰਮ ਚੱਲਦਾ ਹੈ ਤੇ ਲੋਕਾਂ ਨੂੰ ਇਸੇ ਜ਼ਹਿਰ ਤੋਂ ਬਚਾਉਣ ਲਈ ਹੁਣ ਸਿਹਤ ਮਹਿਕਮਾ ਅਲਰਟ ਤੇ ਹੈ। ਆਪਣੇ ਘੋੜੇ ਨੂੰ ਪਰਿਵਾਰਕ ਮੈਂਬਰ ਵਾਂਗ ਅੰਤਿਮ ਵਿਦਾਈ ਤੇ ਇਸ ਦੇ ਲਈ ਬਕਾਇਦਾ ਪੋਸਟਰ ਤੱਕ ਛਪਵਾਏ ਗਏ। ਰਿਸ਼ਤੇਦਾਰ ਤੇ ਦੋਸਤਾਂ ਨੂੰ ਵੀ ਸੱਦਿਆ ਗਿਆ। ਸਾਰੀਆਂ ਰਸਮਾਂ ਨਿਭਾਉਂਦਿਆਂ ਘੋੜੇ ਫਤਿਹ ਜੰਗ ਨੂੰ ਵਿਦਾ ਕੀਤਾ ਗਿਆ। ਇਸ ਦੌਰਾਨ ਪਰਿਵਾਰ ਕਾਫੀ ਭਾਵੁਕ ਨਜ਼ਰ ਆਇਆ। ਉਹਨਾਂ ਦਾ ਕਹਿਣਾ ਹੈ ਕਿ ਇਹ ਘੋੜਾ ਨਹੀਂ, ਸਾਡਾ ਇੱਕ ਪਰਿਵਾਰਕ ਮੈਂਬਰ ਸੀ, ਜਿਸ ਨੂੰ ਪੁੱਤਾਂ ਵਾਂਗ ਪਾਲਿਆ ਸੀ।
ਆਈ ਸੰਗਤ ਦਾ ਧੰਨਵਾਦ ਦਿਲੋਂ ਬਹੁਤ, ਪਰ ਪੁੱਤਾਂ ਵਾਂਗੂ ਪਾਲ ਕੇ ਤੋਰਨੇ ਬੜੇ ਔਖੇ ਆ। ਰੋਜ਼ 8-8 9-9 ਕਿਲੋਮੀਟਰ। ਮੈਂ ਕਹਿਣਾ ਯਾਰ ਮੈਂ ਬੁੜਾ ਹੀ ਨਹੀਂ ਹੁੰਦਾ, ਮੈਂ ਖੁਦ ਕਹਿਣਾ ਮੈਂ ਬੁੜਾ ਨਹੀਂ ਹੁੰਦਾ। ਜਦੋਂ ਮੈਂ ਘੋੜਾ ਕੱਢਣਾ ਬਾਹਰ, ਮੈਂ ਕਹਿਣਾ ਮੈਂ ਤਾਂ ਜਵਾਨ ਆ, ਮੇਰੇ ਤੇ ਦੁਬਾਰਾ ਜਵਾਨੀ ਆ ਗਈ।
ਦੱਸ ਦਈਏ ਕਿ 3 ਸਾਲ 2 ਮਹੀਨੇ ਦੇ ਫਤਿਹ ਜੰਗ ਨੇ ਕਈ ਮੁਕਾਬਲੇ ਵੀ ਜਿੱਤੇ, ਜਿਸ ਕਰਕੇ ਉਸ ਦੀ ਕਾਫੀ ਚਰਚਾ ਸੀ। ਬਹਰਹਾਲ ਜਦੋਂ ਜਾਨਵਰ ਤੇ ਇਨਸਾਨ 'ਚ ਪਿਆਰ ਦੀ ਭਾਵਨਾ ਦੀ ਅਜਿਹੀ ਮਿਸਾਲ ਸਾਹਮਣੇ ਆਵੇ, ਫਿਰ ਫਰਕ ਤਾਂ ਪੈਂਦਾ ਹੈ। ਤੇ ਦੁਬਈ ਦੇ ਵਿੱਚ ਗੜਸ਼ੰਕਰ ਦੇ ਪਿੰਡ ਸੈਲਾ ਖੁਰਦ ਦੇ ਨੌਜਵਾਨ ਨੂੰ ਇੱਕ ਗਲਤੀ ਕਰਕੇ ਜੇਲ੍ਹ ਹੋ ਗਈ। 32 ਸਾਲਾ ਨੌਜਵਾਨ ਰਵਿੰਦਰ ਚੰਗੇ ਭਵਿੱਖ ਲਈ ਇਸੇ ਸਾਲ ਫਰਵਰੀ ਮਹੀਨੇ 'ਚ ਦੁਬਈ ਗਿਆ ਸੀ। ਟਰਾਲਾ ਚਲਾਉਂਦੇ ਸਮੇਂ ਕਾਰ ਨਾਲ ਟੱਕਰ ਹੋਈ ਤੇ ਇਸ ਸ਼ਖਸ ਦੀ ਮੌਤ ਹੋ ਗਈ, ਜਿਸ ਤੋਂ ਬਾਅਦ ਰਵਿੰਦਰ ਨੂੰ ਪੁਲਿਸ ਨੇ ਜੇਲ੍ਹ 'ਚ ਬੰਦ ਕਰ ਦਿੱਤਾ ਤੇ 17 ਲੱਖ ਰੁਪਏ ਦਾ ਜੁਰਮਾਨਾ ਲਾ ਦਿੱਤਾ। ਪਰਿਵਾਰ ਮੁਤਾਬਕ ਉਸ ਨੂੰ ਅਜੇ ਪਹਿਲੀ ਤਨਖਾਹ ਵੀ ਨਹੀਂ ਮਿਲੀ ਸੀ।
ਗਲਤੀ ਕੱਢ ਕੇ ਤੇ 70,000 ਦਰਾਮ ਮੇਰੇ ਲੜਕੇ ਨੂੰ ਫਾਈਨ ਪਾਇਆ, ਜੋ ਕਿ ਇੰਡੀਆ ਦਾ 17 ਲੱਖ ਦੇ ਕਰੀਬ ਬਣਦਾ ਹੈ। ਮੈਂ ਇੱਕ ਗਰੀਬ ਬੰਦਾ ਹੋਣ ਕਰਕੇ ਮੈਂ ਇੰਨਾ ਪੈਸਾ ਨਹੀਂ ਦੇ ਸਕਦਾ। ਉੱਥੇ ਦਾ ਇਹ ਉਹਨਾਂ ਨੇ ਮੈਨੂੰ ਕਿਹਾ ਸੀ ਕਿ ਅਗਰ ਜੁਰਮਾਨਾ ਨਹੀਂ ਤੁਸੀਂ ਪੇ ਕਰੋਗੇ ਤਾਂ ਉਨਾ ਚਿਰ ਤੁਹਾਡਾ ਲੜਕਾ ਜੇਲ੍ਹ ਵਿੱਚ ਹੀ ਰਹੂਗਾ।
ਪਰਿਵਾਰ ਹੁਣ ਸਰਕਾਰ ਤੇ ਸਮਾਜ ਸੇਵੀ ਸੰਸਥਾਵਾਂ ਤੋਂ ਮਦਦ ਦੀ ਗੁਹਾਰ ਲਾ ਰਿਹਾ ਹੈ, ਪਰ ਜਦੋਂ ਚੰਗੇ ਭਵਿੱਖ ਲਈ ਵਿਦੇਸ਼ ਗਏ ਨੌਜਵਾਨਾਂ ਦੇ ਆਪਣੇ ਭਵਿੱਖ ਤੇ ਹਨੇਰਾ ਛਾ ਜਾਵੇ, ਫਿਰ ਫਰਕ ਤਾਂ ਪੈਂਦਾ ਹੈ।
ਤੇ ਖਬਰ ਲੁਧਿਆਣਾ ਤੋਂ, ਜਿੱਥੇ ਯੂਥ ਕਾਂਗਰਸ ਵੱਲੋਂ ਪ੍ਰਦਰਸ਼ਨ ਕੀਤਾ ਗਿਆ। ਯੂਥ ਕਾਂਗਰਸ ਦੇ ਵਰਕਰ ਆਰਐਸਐਸ ਦਫ਼ਤਰ ਦੇ ਘਿਰਾਓ ਦੀ ਕੋਸ਼ਿਸ਼ ਕਰ ਰਹੇ ਸੀ ਤਾਂ ਪ੍ਰਦਰਸ਼ਨਕਾਰੀਆਂ ਦੀ ਪੁਲਿਸ ਦੇ ਨਾਲ ਕਾਫੀ ਧੱਕਾ ਮੁੱਕੀ ਹੋਈ। ਪੁਲਿਸ ਨੇ ਕਈ ਪ੍ਰਦਰਸ਼ਨਕਾਰੀ ਹਿਰਾਸਤ 'ਚ ਲੈ ਲਏ। ਪ੍ਰਦਰਸ਼ਨਕਾਰੀਆਂ ਨੇ ਕਿਹਾ ਕਿ ਕੇਰਲ ਦੇ ਵਿੱਚ ਆਰਐਸਐਸ ਦੀ ਬ੍ਰਾਂਚ ਦੇ ਵਿੱਚ ਇੱਕ ਨੌਜਵਾਨ ਦਾ ਸ਼ੋਸ਼ਣ ਹੋਇਆ। ਸ਼ੋਸ਼ਣ ਦੇ ਸ਼ਿਕਾਰ ਨੌਜਵਾਨ ਨੇ ਖੁਦਕੁਸ਼ੀ ਕਰ ਲਈ ਸੀ। ਨੌਜਵਾਨ ਨੂੰ ਇਨਸਾਫ ਦਿਵਾਉਣ ਦੀ ਮੰਗ ਨੂੰ ਲੈ ਕੇ ਯੂਥ ਕਾਂਗਰਸ ਵੱਲੋਂ ਲੁਧਿਆਣਾ ਦੇ ਵਿੱਚ ਇਹ ਪ੍ਰਦਰਸ਼ਨ ਕੀਤਾ ਜਾ ਰਿਹਾ ਸੀ, ਜਿਸ ਮੌਕੇ ਇਹਨਾਂ ਦੀ ਪੁਲਿਸ ਦੇ ਨਾਲ ਕਾਫੀ ਬਹਿਸਬਾਜ਼ੀ ਹੋਈ, ਪੁਲਿਸ ਦੇ ਨਾਲ ਕਾਫੀ ਧੱਕਾ ਮੁੱਕੀ।
ਅੱਜ ਆਰਐਸਐਸ ਦੇ ਜਿਹੜੇ ਗੁੰਡੇ ਨੇ, ਜਦ ਤੱਕ ਜਿਸ ਤਰ੍ਹਾਂ ਤੁਸੀਂ ਦੇਖਿਆ ਵੀ ਦੇਸ਼ ਦੇ ਵਿੱਚ ਕੀ ਹਾਲਾਤ ਬਣ ਰਹੇ ਆ, ਸਟੂਡੈਂਟਾਂ ਨਾਲ ਕੀ ਹਾਲਾਤ ਹੋ ਰਹੇ ਨੇ, ਆ ਤੁਸੀਂ ਦੇਖ ਰਹੇ ਹੋ ਵੀ ਪੁਲਿਸ ਕਿਸ ਤਰ੍ਹਾਂ ਦੇ ਹਾਲਾਤ ਕਰ ਰਹੀ ਆ। ਬੀਜੇਪੀ ਸਰਕਾਰ ਦੇ ਖਿਲਾਫ ਯੂਥ ਕਾਂਗਰਸ ਲੜਾਈ ਲੜਦੀ ਆ ਤੇ ਲੜਾਈ ਲੜਦੀ ਰਹੂਗੀ ਜਦੋਂ ਤੱਕ ਬੀਜੇਪੀ ਦੇ ਗੁੰਡਿਆਂ ਨੂੰ, ਆਰਐਸਐਸ ਦੇ ਨੂੰ ਗ੍ਰਿਫਤਾਰ ਨਹੀਂ ਕਰਦੇ। ਯੂਥ ਕਾਂਗਰਸ ਇਦਾਂ ਹੀ ਲੜਾਈ ਲੜਦੀ ਰਹੂਗੀ।
ਪ੍ਰਦਰਸ਼ਨ ਕਰ ਰਹੇ ਆਰਐਸਐਸ ਦਾ ਦਫ਼ਤਰ ਇਹਨਾਂ ਨੇ ਘਿਰਾਓ ਕਰਨ ਦੀ ਕੋਸ਼ਿਸ਼ ਕੀਤੀ ਹੈ, ਜਿਹੜੀ ਪੁਲਿਸ ਨੇ ਬੜੀ ਮੁਸਤੈਦੀ ਦੇ ਨਾਲ ਜਿਹੜਾ ਇਹਨਾਂ ਨੂੰ ਰੋਕਿਆ ਇੱਥੇ ਤੇ ਇਹਨਾਂ ਨੂੰ ਰਾਉਂਡ ਅਪ ਕੀਤਾ ਹੈ, ਜੋ ਅੱਗੇ ਕਾਨੂੰਨੀ ਜੋ ਬਣਦੀ ਕਾਰਵਾਈ ਅਮਲ 'ਚ ਲਿਆਂਦੀ ਜਾਏਗੀ।
ਐਸਾ ਕਿਸ ਤਰ੍ਹਾਂ ਦਾ ਹੰਗਾਮਾ ਇਹਨਾਂ ਨੇ ਕੀਤਾ, ਕੋਈ ਤੋੜ ਫੋੜ ਕੁਛ ਇਸ ਤਰ੍ਹਾਂ?
ਨਹੀਂ, ਇੱਦਾਂ ਦਾ ਨੇ ਰੋਸ ਪ੍ਰਦਰਸ਼ਨ ਕੀਤਾ, ਜਿਹੜਾ ਪੁਲਿਸ ਨੇ ਬੜੇ ਮੁਸਤੈਦੀ ਦੇ ਨਾਲ ਇਹਨਾਂ ਨੂੰ ਰੋਕਿਆ, ਹਰ ਇੱਕ ਤਰੀਕੇ ਨਾਲ ਰੋਕਿਆ ਗਿਆ ਤੇ ਇਹਨਾਂ ਨੂੰ ਜਿਹੜਾ ਇਹਨਾਂ ਦਾ ਅੱਗੇ ਜਾਣ ਦਾ ਸੀ ਕਿ ਆਰਐਸਐਸ।
ਤੇ ਹਰਿਆਣਾ ਦੇ ਏਡੀਜੀਪੀ ਪੂਰਨ ਕੁਮਾਰ ਦਾ ਅੰਤਿਮ ਸੰਸਕਾਰ ਕੀਤਾ ਗਿਆ ਹੈ। ਅੱਜ ਸੁਸਾਈਡ ਦੇ 8 ਦਿਨਾਂ ਬਾਅਦ ਅੱਜ ਉਹਨਾਂ ਨੂੰ ਅੰਤਿਮ ਵਿਦਾਈ ਦਿੱਤੀ ਗਈ ਹੈ। ਮ੍ਰਿਤਕ ਦੇਹ ਨੂੰ ਉਹਨਾਂ ਦੀਆਂ ਦੋਵੇਂ ਬੇਟੀਆਂ ਨੇ ਅਗਨੀ ਵਿਖਾਈ। ਚੰਡੀਗੜ੍ਹ ਦੇ ਸੈਕਟਰ 25 ਦੇ ਸ਼ਮਸ਼ਾਨ ਘਾਟ ਦੇ ਵਿੱਚ ਪੂਰਨ ਕੁਮਾਰ ਦਾ ਅੰਤਿਮ ਸੰਸਕਾਰ ਕੀਤਾ ਗਿਆ। ਉਹਨਾਂ ਨੂੰ ਗਾਰਡ ਆਫ ਆਨਰ ਦਿੱਤਾ ਗਿਆ। ਪੰਜਾਬ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਵੀ ਉਹਨਾਂ ਦੀ ਇਸ ਅੰਤਿਮ ਵਿਦਾਈ ਮੌਕੇ ਸ਼ਾਮਿਲ ਹੋਏ। ਪੂਰਨ ਕੁਮਾਰ ਦੇ ਸੁਸਾਈਡ ਦੇ 9ਵੇਂ ਦਿਨ ਚੰਡੀਗੜ੍ਹ ਪੀਜੀਆਈ 'ਚ ਉਹਨਾਂ ਦਾ ਪੋਸਟਮਾਰਟਮ ਹੋਇਆ ਤੇ ਸੈਕਟਰ 25 ਦੇ ਸ਼ਮਸ਼ਾਨ ਘਾਟ 'ਚ ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਗਿਆ। ਅੰਤਿਮ ਸੰਸਕਾਰ ਦੇ ਵਕਤ ਹਰਿਆਣਾ ਸਰਕਾਰ ਦੇ ਮੰਤਰੀ ਕ੍ਰਿਸ਼ਨ ਲਾਲ ਪਵਾਰ ਤੇ ਸ਼ਾਮ ਸਿੰਘ ਰਾਣਾ ਮੌਜੂਦ ਰਹੇ। ਉੱਥੇ ਹੀ ਪੰਜਾਬ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਵੀ ਅੰਤਿਮ ਸੰਸਕਾਰ 'ਚ ਸ਼ਾਮਿਲ ਹੋਏ।
कोई जज करने वाले नहीं कि फैमिली को इतने में इंसाफ मिला। ये तो फैमिली ने हालात के हिसाब से आज ये क्रिमेशन मानी, लेकिन जो जिस ढंग से एक इतने वरिष्ठ जो अधिकारी हैं उनको सुसाइड करनी पड़ी, ये अपने आप में एक बहुत बड़ी बात है।
आत्महत्याएं बहुत हो रही है, हमें काउंसलिंग पे फोकस करना चाहिए। कुछ ऑनलाइन कुछ ऑफलाइन, दोनों तरह की काउंसलिंग हमें जनता तक पहुंचानी चाहिए ताकि लोग आत्महत्या ना करें।
7 ਅਕਤੂਬਰ ਨੂੰ ਹਰਿਆਣਾ ਦੇ ਸੀਨੀਅਰ ਆਈਪੀਐਸ ਅਫਸਰ ਵਾਈ ਪੂਰਨ ਕੁਮਾਰ ਨੇ ਚੰਡੀਗੜ੍ਹ ਦੇ ਸੈਕਟਰ 11 'ਚ ਆਪਣੇ ਘਰ 'ਚ ਖੁਦ ਨੂੰ ਗੋਲੀ ਮਾਰ ਲਈ ਸੀ। ਏਡੀਜੀਪੀ ਨੇ ਆਪਣੇ ਸੁਸਾਈਡ ਨੋਟ 'ਚ ਤਮਾਮ ਲੋਕਾਂ ਤੇ ਆਰੋਪ ਲਾਏ ਸੀ। ਇਹਨਾਂ 'ਚ ਹਰਿਆਣਾ ਪੁਲਿਸ ਵਿਭਾਗ ਦੇ ਕਈ ਅਧਿਕਾਰੀ ਸ਼ਾਮਲ ਸੀ। ਇਹਨਾਂ ਆਰੋਪਾਂ ਤੋਂ ਬਾਅਦ ਹਰਿਆਣਾ ਦੇ ਡੀਜੀਪੀ ਸ਼ਤਰੂਜੀਤ ਕਪੂਰ ਨੂੰ ਛੁੱਟੀ ਤੇ ਭੇਜ ਦਿੱਤਾ ਗਿਆ।
ਤੇ ਉਧਰ ਸੁਸਾਈਡ ਕਰਨ ਵਾਲੇ ਏਐਸਆਈ ਦੇ ਪਰਿਵਾਰ ਨੂੰ ਅੱਜ ਹਰਿਆਣਾ ਦੇ ਸੀਐਮ ਨਾਇਬ ਸੈਣੀ ਮਿਲੇ ਨੇ। ਏਐਸਆਈ ਦੇ ਘਰ ਪਹੁੰਚ ਕੇ ਉਹਨਾਂ ਦੇ ਪਰਿਵਾਰ ਦੇ ਨਾਲ ਮੁਲਾਕਾਤ ਕੀਤੀ ਹੈ। ਹਾਲਾਂਕਿ ਏਐਸਆਈ ਦੇ ਪਰਿਵਾਰ ਨੇ ਪੋਸਟਮਾਰਟਮ ਕਰਵਾਉਣ ਤੋਂ ਇਨਕਾਰ ਕਰ ਦਿੱਤਾ ਔਰ ਉਹ ਲਗਾਤਾਰ ਏਡੀਜੀਪੀ ਦੀ ਪਤਨੀ ਅਮਨੀਤ ਪੀ ਕੁਮਾਰ ਦੀ ਉਸ ਤੇ ਕਾਰਵਾਈ ਦੀ ਮੰਗ ਕਰ ਰਹੇ ਨੇ। ਸੀਐਮ ਨੇ ਪਰਿਵਾਰ ਨੂੰ ਨਿਆਂ ਦਾ ਭਰੋਸਾ ਦਿੱਤਾ ਹੈ। ਕੱਲ ਏਆਈ ਸੰਦੀਪ ਲਾਠਰ ਨੇ ਖੁਦਕੁਸ਼ੀ ਕਰ ਲਈ ਸੀ ਔਰ ਏਐਸਆਈ ਨੇ ਖੁਦਕੁਸ਼ੀ ਕਰਨ ਤੋਂ ਪਹਿਲਾਂ ਇੱਕ ਵੀਡੀਓ ਜਾਰੀ ਕੀਤਾ ਸੀ ਤੇ ਇੱਕ ਸੁਸਾਈਡ ਨੋਟ ਜਿਹੜਾ ਮਿਲਿਆ, ਉਸ ਦੇ ਵਿੱਚ ਏਡੀਜੀਪੀ ਪੂਰਨ ਕੁਮਾਰ ਤੇ ਉਹਨਾਂ ਦੀ ਧਰਮ ਪਤਨੀ ਤੇ ਵੀ ਇਲਜ਼ਾਮ ਲਾਏ ਗਏ ਨੇ ਤੇ ਹੁਣ ਪਰਿਵਾਰ ਇਹਨਾਂ ਇਲਜ਼ਾਮਾਂ ਦੀ ਜਾਂਚ ਦੀ ਮੰਗ ਕਰ ਰਿਹਾ ਹੈ।
बचना नहीं चाहिए और निर्दोष को सजा नहीं होनी चाहिए। ठीक है जी। वो जांच होगी। ठीक है जी। वो जांच होगी, जांच होने के बाद पता लगेगा। ठीक है जी, ठीक है, ठीक है सर। हाँ हाँ, जांच के बाद
आप लोगों की क्या मांग है सर परिवार की?
जांच होनी चाहिए। जांच ये है जी, जो वीडियो बना के जा रहे हैं दोषी को तो सजा होनी चाहिए, कोई भी हो, और निर्दोष को सजा नहीं होनी चाहिए। हम तो ये मांग।
लेकिन पोस्टमार्टम कब तक आप लोग?
पोस्टमार्टम हमारा परिवार बात करके बता देगा आपसे।
तो आप लोग अब तैयार हैं पुलिस को ये शव सौंपने के लिए?
वो हमारा परिवार बात करेगा बैठ के, फिर बता देंगे आपको जो सी बात है।
सीएम काफी देर तक मुलाकात की, क्या बात हुई आप लोगों की?
वो ये बात करिए परिवार से, ये बात करके बता देंगे, आपके साथ अन्याय नहीं होगा, जायज़ होगा।
आधे घंटे तक मुख्यमंत्री यहीं थे।
आश्वासन दिया परिवार को। हमारी भी ये मांग है कि भाई जायज़ हो, नाजायज़ किसी के साथ नहीं। मांग तो बता देंगे इसके, जिस तरह ये वीडियो बना के जा रहे हैं उसकी जांच होनी चाहिए पूरी।
संदीप मुख्यमंत्री काफी देर तक यहाँ रहे, क्या कुछ आश्वासन?
मैं परिवार को चेतावनी दी है भाई आपके साथ नाजायज़ नहीं होगा कोई भी।
सर, बॉडी अब दे रहे हैं
बॉडी परिवार सारा बात करके बता देगा आपको।
अभी फैसला लेंगे,
अभी फैसला लेगा सारा परिवार।
ਤਾਂ ਏਐਸਆਈ ਸੰਦੀਪ ਲਾਠਰ ਵੱਲੋਂ ਖੁਦਕੁਸ਼ੀ ਕਰ ਲਈ ਗਈ ਸੀ ਔਰ ਜੋ ਵੀਡੀਓ ਜਾਰੀ ਕੀਤਾ ਗਿਆ ਸੀ ਜਾਂ ਜੋ ਸੁਸਾਈਡ ਨੋਟ ਬਰਾਮਦ ਹੋਇਆ, ਉਸ ਦੇ ਵਿੱਚ ਏਡੀਜੀਪੀ ਪੂਰਨ ਕੁਮਾਰ ਤੇ ਉਹਨਾਂ ਦੇ ਪਰਿਵਾਰ ਤੇ ਉਹਨਾਂ ਦੀ ਧਰਮ ਪਤਨੀ ਦਾ ਵੀ ਜ਼ਿਕਰ ਕੀਤਾ ਗਿਆ ਜੋ ਆਈਏਐਸ ਨੇ, ਔਰ ਭ੍ਰਿਸ਼ਟਾਚਾਰ ਦੇ ਇਲਜ਼ਾਮ ਲਾਏ ਗਏ ਸੀ ਔਰ ਇਹ ਇਲਜ਼ਾਮ ਲਾਉਣ ਤੋਂ ਬਾਅਦ ਸੰਦੀਪ ਲਾਠਰ ਨੇ ਖੁਦਕੁਸ਼ੀ ਕਰ ਲਈ ਸੀ, ਆਪਣੇ ਆਪ ਨੂੰ ਗੋਲੀ ਮਾਰ ਲਈ ਸੀ। ਤਾਂ ਹੁਣ ਸੰਦੀਪ ਦਾ ਪਰਿਵਾਰ ਵੀ ਇਸ ਮੰਗ ਤੇ ਅੜਿਆ ਹੋਇਆ ਹੈ।
ਤੇ ਆਮ ਆਦਮੀ ਪਾਰਟੀ ਦੇ ਇੱਕ ਵਫਦ ਨੇ ਪੰਜਾਬ ਦੇ ਗਵਰਨਰ ਨਾਲ ਮੁਲਾਕਾਤ ਕੀਤੀ ਹੈ। ਹਰਪਾਲ ਚੀਮਾ ਕੀ ਕਹਿ ਰਹੇ ਨੇ, ਸੁਣਦੇ ਹਾਂ।
जो है एक डेलीगेशन पंजाब के ऑनरेबल गवर्नर साहब को हम मिलके आए हैं। इस हमारे डेलीगेशन में आम आदमी पार्टी के सभी सीनियर नेता, मेंबर पार्लियामेंट, एमएलए साहबान, हमारे चेयरमैन, हमारे हल्का इंचार्ज, आम आदमी पार्टी के एससी विंग के प्रधान और जनरल सेक्रेटरी सभी लोग इस वफद में शामिल हैं, क्योंकि हम देख रहे हैं कि पिछले लंबे समय से जब से देश में भारतीय जनता पार्टी की सरकार आई है तब से लेके लगातार जो गरीब वर्ग है, जो अनुसूचित जाति, जनजाति, जो दलित वर्ग है, उनके लोगों के ऊपर लगातार अत्याचार जारी है। देश का कोई भी स्टेट ले लीजिए, यहाँ जहां पे बीजेपी गई है वहां पे ही उन्होंने जातिवादी दंगे करवाए हैं। आप मणिपुर से ले लीजिए, सबसे बड़े दंगे इस देश में, सबसे बड़ा कत्लेआम इस देश में शेड्यूल कास्ट लोगों के खिलाफ, गरीब लोगों के खिलाफ, अनुसूचित जातियों के लोगों के खिलाफ मणिपुर में हुआ। ये बच्चा बच्चा देश का जानता है। सबसे भयानक मंजर क्या हुआ कि उनकी बहू बेटियों के साथ रेप किया गया, उनको घसीट घसीट के मारा गया, उनको आग में साड़ा गया, गोलियों में से मारा गया। और उसके बाद आपने देखा होगा कि उत्तर प्रदेश में, मध्य प्रदेश में, जहां जहां भी बीजेपी की सरकार है वहां पे खूब अत्याचार जो है वो देश के दलित लोगों के खिलाफ हो रहा है। अब रिसेंटली आपने देखा होगा कि कैसे देश की सर्वोच्च अदालत में पहुंचे एक मुख्य न्यायाधीश के ऊपर एक जूता फेंका जाता है, उसके ऊपर जूता फेंक के उसकी इंसल्ट करी जा रही है। पर लेकिन दूसरी तरफ देश के प्रधानमंत्री जी चुप हैं, भारतीय जनता पार्टी चुप है और दिल्ली का प्रशासन चुप है, दिल्ली की पुलिस चुप है, सेंटर सरकार के होम मिनिस्टर चुप हैं। एक भी एफआईआर तक दर्ज नहीं हुई, एक भी मामला बिल्कुल उन लोगों के खिलाफ दर्ज नहीं हुआ जिन लोगों ने चीफ जस्टिस के ऊपर जूता फेंका। वो उनके ऊपर जूता फेंकना नहीं था, वो देश के संविधान की इंसल्ट थी। जो संविधान बाबा साहब भीमराव अम्बेडकर जी ने लिखा, जिस संविधान में हम इस सभी लोगों को समानांतर का अधिकार मिला, जिसमें हमें पढ़ाई का अधिकार मिला, सो उस अधिकारों के ऊपर हमला जो था वो उस आदमी ने किया, उस वकील ने किया कि आज कोई भी न्याय जो है हमारे चीफ जस्टिस को नहीं मिला। उसके बाद आप सब लोगों को पता है कि कैसे एक हरियाणा के एडीजीपी लेवल के अधिकारी वाई पूर्ण कुमार को आत्महत्या के लिए मजबूर किया गया, उनको सुसाइड करने के लिए मजबूर किया गया।
और उन्होंने अपने फाइनल नोट में पूरी डिस्क्रिप्शन लिखी कि कैसे कैसे मेरे को जलील किया गया, कैसे कैसे मेरे को शेड्यूल कास्ट होने के नाते, अनुसूचित जाति जनजाति का मेंबर होने के नाते, दलित समाज का मेंबर होने के नाते मेरे ऊपर अत्याचार हुआ और उसके बाद सुसाइड अटेम्प्ट हुआ। 3 दिन लग गए, 3 दिन लग गए एफआईआर दर्ज होने में, 3 दिन लग गए उसमें एससी एसटी की धाराएं दर्ज होने में, और आज 8 दिन लग गए उसके संस्कार होने में। दो बेटियों का बाप, दो बेटियों का पिता जो पढ़ लिख के भी उसको इंसाफ नहीं मिला, इस दुनिया से चला गया और उसका पूरा परिवार, पूरा दलित समाज, पूरे अनुसूचित जाति जनजाति देश के लोग लगातार डिमांड कर रहे हैं कि हमें इंसाफ चाहिए। आज 8-9 दिन हो गए, आज डीजीपी जो है हरियाणा का शरेआम घूम रहा है, आज एक एसपी सरेआम घूम रहा है। क्या मजबूरी है भारतीय जनता पार्टी की उन लोगों के खिलाफ एक्शन ना लेने की? क्यों नहीं उन लोगों के खिलाफ एक्शन लिया जा रहा? क्यों नहीं उनको पकड़ के जेल में डाला जाता? यदि शेड्यूल कास्ट अनुसूचित जाति जनजाति एक्ट में यह दर्ज है, अनुसूचित एससी एसटी एक्ट में दर्ज है कि जिसके खिलाफ भी पर्चा होता है उसकी 48 आवर्स में, 48 घंटे में उसकी अरेस्ट होनी होती है, उसको अरेस्ट करना होता है जिसके खिलाफ schedule caste schedule tribes act 1989 लगा होता है। पर लेकिन आज तो पूरे 9 दिन बीत गए, 9 दिनों में कार्रवाई।